ਮੈਂ ਤਾਂ ਕਾਹਨੂੰ ਮੈਂ ਬਾਈ ਗੋਗੇ ਨੂੰ ਕਾਹਤੋਂ ਲੈ ਕੇ ਜਾਂਦੇ ਹੋ?
ਜਿਹੜਾ ਕਾਲਾ ਧਨੌਲਾ ਤੇ ਉਸਦੇ ਕੌਣ ਆ ਬੰਦਾ ਗੋਗਾ? ਕੌਣ ਆ?
ਗੋਗਾ ਮੇਰਾ ਚਾਚਾ ਲੱਗਦਾ, ਮੇਰਾ ਚਾਚਾ ਹੈ ਮੇਰਾ। ਮੇਰੀ ਸ਼ਰਟ ਵੀ ਪਾੜੀ ਹੈ, ਮੈਂ ਤਾਂ ਘੇਰ ਲਾਈਗਾ ਤੇ ਤੂੰ ਕੌਣ ਹੈ?
ਤੈਨੂੰ ਵੀ ਲੈ ਕੇ ਜਾ ਰਹੇ ਸੀ?
ਹਾਂ, ਮੈਨੂੰ ਖਿੱਚ ਕੇ ਲੈ ਕੇ ਜਾਂਦੇ ਰਹੇ ਨੇ। ਮੇਰਾ ਸ਼ਰਟ, ਮੇਰੀ ਸਾਰੀ ਸ਼ਰਟ ਪਾੜੀ ਆ, ਦੇਖ ਜਿਹੜੀ ਹੈ
ਮੇਰਾ ਭਰਾ ਸੀ ਯਾਰ
ਵੀ ਹੋਈ ਆ।
ਗੁੱਟ ਮੇਰਾ ਉੱਥੇ ਥਾਪੜੇ ਥੁਪੜੇ ਮਾਰੇ ਨੇ, ਕੰਨ ਲਾ ਕੇ ਵੀ ਗੱਲ ਨਹੀਂ ਦੇ ਪਏ ਨੇ।
ਕਿਉਂ ਤੇਰੇ ਨਾਲ ਕਿਉਂ ਕੀਤਾ ਹੈਗਾ?
ਮੇਰੇ ਨਾਲ ਧੱਕਾ, ਮੈਂ ਗੱਡੀ ਘੇਰਦਾ ਸੀਗਾ ਵੀ ਇਹ ਕਾਹਨੂੰ ਮੇਰੇ ਚਾਚੇ ਨੂੰ ਕਾਹਤੋਂ ਲੈ ਕੇ ਜਾਂਦੇ ਹੋ?
ਉਹਨੂੰ
ਲੈ ਕੇ ਉਹਨੂੰ ਬਿਨਾਂ ਕੰਮ ਤੋਂ ਗੱਡੀ ਉਹਨਾਂ ਆਏ ਆਏ ਨੇ ਤਾਂ।
ਵੀ ਸੀਗੀ, ਕੋਈ ਹੋਰ ਇਸ਼ੂ ਨਹੀਂ ਹੈਗਾ, ਸਿਰਫ ਬਿਨਾਂ ਗੱਲ ਤੋਂ ਇੱਥੇ ਆ ਕੇ ਫੋਨ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਕੁਝ ਉਹ ਵਿਅਕਤੀ ਹੈ ਜਿਹੜਾ ਉਹ ਖੇਤ ਪਾਣੀ ਦੇਣ ਆਇਆ ਹੋਇਆ ਸੀ ਤਾਂ ਉਹ ਨਜਾਇਜ਼ ਚੱਕਿਆ ਗਿਆ।
ਜਿਹੜਾ ਠੇਕੇ ਤੇ ਜ਼ਮੀਨ ਲੈ ਕੇ ਬਾਹਰ ਹੈ ਜੀ, ਅਗਲੇ ਨੇ ਜੀ ਠੇਕੇ ਤੇ ਲਈ ਹੈ ਜੀ।
ਉਹ ਕੋਈ ਨਹੀਂ, ਜਿਹੜੀ ਵੀ ਹੈਗੀ ਆਪਾਂ ਡਿਟੇਲ ਸਾਰੀਆਂ ਤੁਹਾਨੂੰ ਦੱਸਾਂਗੇ। ਉਹ ਰੋਡ ਤੇ ਤਾਂ ਕੁਝ ਡਿਸਾਈਡ ਨਹੀਂ ਹੋਣਾ ਨਾ।
ਕਿਵੇਂ ਆ ਗਿਆ ਜੀ ਅਗਲਾ?
ਜਿਹੜੀਆਂ ਵੀ ਡਿਟੇਲਸ ਨੇ, ਸੀਨੀਅਰ ਅਫਸਰ ਸਾਰੀ ਗੱਲ ਤੁਹਾਨੂੰ ਦੱਸ ਦੇਣਗੇ। ਤੁਸੀਂ ਇੱਥੇ ਸੜਕ ਦੇ ਉੱਤੇ ਤਮਾਸ਼ਾ ਨਾ ਬਣਾਓ, ਕੋਈ ਐਕਸੀਡੈਂਟ ਹੋਏਗਾ। ਪਲੀਜ਼ ਸਾਰੇ ਕਲੀਅਰ ਕਰੋ।